ਸਟਾਰਟ। ਮਨੁੱਖ ਹੋਵੇ ਜਾਂ ਰੁੱਖ, ਉਹਦੀ ਤਪੱਸਿਆ ਬਹੁਤ ਘੱਟ ਲੋਕਾਂ ਨੂੰ ਦਿਸਦੀ ਹੈ ਡੰਡੀ। ਕਾਮਯਾਬ ਬੰਦੇ ਬਾਰੇ ਅਕਸਰ ਸਾਡੀ ਧਾਰਨਾ ਹੁੰਦੀ ਹੈ ਕਿ ਇਹ ਰਾਤੋਂ ਰਾਤ ਇਸ ਥਾਂ ਤੱਕ ਪਹੁੰਚ ਗਿਆ, ਪਰ ਉਸ ਵੱਲੋਂ ਕੀਤੇ ਅਸਲ ਸੰਘਰਸ਼ ਬਾਰੇ ਨਹੀਂ ਜਾਣਦੇ ਹੁੰਦੇ ਡੰਡੀ। ਇਵੇਂ ਹੀ ਦਰੱਖਤ ਦੀ ਛਾਂ ਦੇਖ ਅਸੀਂ ਇਹ ਨਹੀਂ ਸਮਝਦੇ ਕਿ ਉਹਨੇ ਕਿੰਨੀਆਂ ਪਤਝੜਾਂ ਜਾਂ ਬਹਾਰਾਂ ਪਿੰਡੇ 'ਤੇ ਹੰਢਾਈਆਂ ਡੰਡੀ। ਕਿੰਨਿਆਂ ਨੇ ਉਸ ਨੂੰ ਟੱਕ ਲਾਏ, ਕਿੰਨੀਆਂ ਪੀਂਘਾਂ ਨੇ ਉਸਦੇ ਅੰਗ ਤੋੜੇ ਜਾਂ ਤੋੜਨ ਦੀ ਕੋਸ਼ਿਸ਼ ਕੀਤੀ, ਕਿੰਨੀ ਵਾਰ ਉਸਨੇ ਆਰੀ ਦਾ ਸਾਹਮਣਾ ਕੀਤਾ ਡੰਡੀ। ਇਸ ਦਰੱਖਤ ਨੂੰ ਦੇਖ ਇੰਜ ਲੱਗਦਾ ਜਿਵੇਂ ਸਾਡਾ ਬਜ਼ੁਰਗ ਹੋਵੇ ਡੰਡੀ। ਇਹ ਬੁੱਢਾ ਹੋ ਗਿਆ, ਪਰ ਅੱਜ ਵੀ ਆਪਣੇ ਪੁੱਤਾਂ ਧੀਆਂ ਬਾਰੇ ਸੋਚਦਾ ਡੰਡੀ। ਲਿਫ ਗਿਆ, ਕੁੱਬ ਪੈ ਗਿਆ, ਪਰ ਆਪਣੇ ਫਰਜ਼ ਨਿਭਾ ਰਿਹਾ ਡੰਡੀ। ਕੱਲ੍ਹ ਨੂੰ ਕੋਈ ਇਹਦੇ ਦੁਆਲੇ ਆਰੀ ਜਾਂ ਕੁਹਾੜੀ ਲੈ ਕੇ ਹੋ ਜਾਵੇ ਤਾਂ ਇਹਦਾ ਕੋਈ ਕਸੂਰ ਨਹੀਂ ਹੋਣਾ, ਇਹ ਤਾਂ ਵਿਚਾਰਾ ਲੰਮਿਆਂ ਪੈ ਕੇ ਫਰਜ਼ ਨਿਭਾ ਰਿਹਾ ਡੰਡੀ। ਪਿਛਲੇ ਕੁਝ ਮਹੀਨਿਆਂ ਤੋਂ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਦਿਹਾੜੇ ਦੇ ਸੰਦਰਭ ਵਿੱਚ ਰੁੱਖ ਲਾਓ ਮੁਹਿੰਮ ਚੱਲ ਰਹੀ ਹੈ ਡੰਡੀ। ਪਿੰਡਾਂ ਸ਼ਹਿਰਾਂ ਦੇ ਲੋਕ ਸਰਗਰਮ ਹਨ ਡੰਡੀ। ਉਹਨਾਂ ਦੀਆਂ ਕੋਸ਼ਿਸ਼ਾਂ ਦੀ ਸ਼ਲਾਘਾ ਕਰਨੀ ਬਣਦੀ ਹੈ, ਪਰ ਲਾਉਣ ਤੋਂ ਬਾਅਦ ਅਗਲਾ ਵੱਡਾ ਸਵਾਲ ਉਹਨਾਂ ਨੂੰ ਪਾਲਣ ਦਾ ਹੈ ਡੰਡੀ। ਉਹਨਾਂ ਦੀ ਸਾਂਭ ਸੰਭਾਲ ਹੋਣੀ ਚਾਹੀਦੀ ਹੈ ਡੰਡੀ। ਇੱਕ ਵੇਲੇ ਪਿੰਡਾਂ ਵਿੱਚ ਪਿੱਪਲ, ਬੋਹੜ ਵਰਗੇ ਦਰੱਖਤ ਆਮ ਮਿਲ ਜਾਂਦੇ ਸਨ ਡੰਡੀ। ਇਹਨਾਂ ਥੱਲੇ ਸੱਥਾਂ ਲੱਗਦੀਆਂ, ਤਖ਼ਤਪੋਸ਼ ਰੱਖੇ ਹੁੰਦੇ, ਠੰਡੇ ਪਾਣੀ ਵਾਲੇ ਨਲਕੇ ਹੁੰਦੇ ਡੰਡੀ। ਪਰ ਕੁਹਾੜੀਆਂ ਤੇ ਆਰੀਆਂ ਨੇ ਵੱਡੀ ਗਿਣਤੀ ਦਰੱਖਤ ਮੁਕਾ ਦਿੱਤੇ। ਡੰਡੀ। ਅੱਜ ਲਾਏ ਜਾਣ ਵਾਲੇ ਦਰੱਖਤਾਂ ਦੀ ਜੇ ਸਹੀ ਤਰੀਕੇ ਨਾਲ ਦੇਖਭਾਲ ਹੋਵੇ ਤਾਂ ਦਹਾਕਿਆਂ ਬਾਅਦ ਉਹ ਉਹਨਾਂ ਦਰੱਖਤਾਂ ਵਰਗੇ ਹੋਣਗੇ, ਜਿਨ੍ਹਾਂ ਦਾ ਅਸੀਂ ਕਤਲ ਕੀਤਾ। ਡੰਡੀ। ਦਰੱਖਤਾਂ ਦੇ ਨਾਂ 'ਤੇ ਪੰਜਾਬ ਵਿੱਚ ਸਫੈਦਾ ਦਿਸ ਰਿਹਾ, ਜਿਸਦਾ ਫਾਇਦਾ ਘੱਟ ਤੇ ਨੁਕਸਾਨ ਵੱਧ ਹੈ। ਡੰਡੀ। ਪਿਛਲੇ ਦਿਨੀਂ ਪੂਨੇ ਵੱਲ ਦੇ ਇੱਕ ਸ਼ਖ਼ਸ ਦੀ ਖ਼ਬਰ ਪੜ੍ਹੀ। ਡੰਡੀ। ਉਹਦੀ ਧੀ ਨੇ ਉਸਨੂੰ ਕਿਹਾ, "ਪਾਪਾ, ਦਰੱਖਤਾਂ ਨਾਲ ਸਾਡੀ ਕੀ ਦੁਸ਼ਮਣੀ, ਇਹਨਾਂ ਨੂੰ ਮਾਰ ਕੇ ਕੀ ਮਿਲਦਾ?" ਡੰਡੀ। ਉਸਨੇ ਇੱਕ ਸੰਸਥਾ ਬਣਾਈ ਅਤੇ ਦਰੱਖਤਾਂ ਵਿੱਚ ਗੱਡੀਆਂ ਮੇਖਾਂ, ਕਿੱਲ ਕੱਢਣ ਦਾ ਕੰਮ ਸ਼ੁਰੂ ਕਰ ਦਿੱਤਾ। ਡੰਡੀ। ਹੁਣ ਤੱਕ ਉਹ ਹਜ਼ਾਰਾਂ ਦਰੱਖਤਾਂ ਵਿੱਚੋਂ ਵੱਖ-ਵੱਖ ਕਾਰਨਾਂ ਕਰਕੇ ਗੱਡੇ ਕਿੱਲ ਕੱਢ ਚੁੱਕਾ। ਡੰਡੀ। ਉਹ ਕਹਿੰਦਾ, ਜੇ ਸਾਡੇ ਸਰੀਰ ਵਿੱਚ ਕੋਈ ਕਿੱਲ ਠੋਕੇ ਤਾਂ ਕਿੰਨਾ ਦੁੱਖ ਲੱਗੇ। ਡੰਡੀ। ਗੱਲ ਸਿਰਫ਼ ਸੰਵੇਦਨਸ਼ੀਲ ਹੋਣ ਦੀ ਹੈ। ਡੰਡੀ। ਜੇ ਦਰੱਖਤ ਤਿੱਖੜ ਦੁਪਹਿਰਾ ਝੱਲ ਸਾਨੂੰ ਛਾਂ, ਫਲ ਤੇ ਹੋਰ ਬੜਾ ਕੁਝ ਦਿੰਦੇ ਹਨ ਤਾਂ ਸੋਚੋ, ਬਦਲੇ ਵਿੱਚ ਅਸੀਂ ਇਹਨਾਂ ਨੂੰ ਕੀ ਦੇ ਰਹੇ ਹਾਂ। ਡੰਡੀ।